ਹਾਂਜੀ, ਸ਼ੁਰੂ ਕਰਦੇ ਹਾਂ ਪੰਜਾਬੀ ਦੀ ਕਲਾਸ PSTET ਵਾਸਤੇ। ਸੋ ਵੀ ਜਲਦੀ ਜਲਦੀ ਜੁੜ ਜਾਓ, ਚੈਨਲ ਤੇ ਨਵੇਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਕੇ ਲਾਈਕ ਸ਼ੇਅਰ ਕਮੈਂਟ ਕਰੋ। ਤਾਂ PSTET paper one ਹੈਗਾ ਤੁਹਾਡਾ, ਚਾਹੇ ਪੇਪਰ ਦੋ ਹੈ, ਸੀਟੈਟ ਵਾਲੇ ਹੈਗੇ ਹੋ, ਚਾਹੇ ਐਚਟੈਟ ਵਾਲੇ ਹੋ, ਜਾਂ ਪੰਜਾਬ ਦੇ ਕੋਈ ਹੋਰ ਐਗਜ਼ਾਮ ਤੁਸੀਂ ਦੇਣ ਜਾ ਰਹੇ ਹੋ, ਉਹਨਾਂ ਵਾਸਤੇ ਪੰਜਾਬੀ ਦੇ ਬਹੁਤ ਸਾਰੇ ਜਿਹੜੇ ਟੌਪਿਕ ਜਿਹੜੇ ਪੁੱਛੇ ਜਾਂਦੇ ਆ, ਤਾਂ ਉਸ ਦੇ ਅਕੋਰਡਿੰਗ ਹੀ ਆਪਾਂ ਕਲਾਸ ਨੂੰ ਸ਼ੁਰੂ ਕਰਨ ਜਾ ਰਹੇ ਹਾਂ। ਜੇਕਰ ਆਵਾਜ਼ ਤੁਹਾਡੇ ਤੱਕ ਆ ਗਈ, ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ, ਇੱਕ ਵਾਰੀ ਆਪਾਂ ਚੈੱਕ ਕਰ ਲੈਂਦੇ ਹਾਂ। ਬਿਲਕੁਲ ਆਵਾਜ਼ ਤੁਹਾਡੇ ਕੋਲ ਕਲੀਅਰ ਆ ਰਹੀ ਹੈ ਜਾਂ ਨਹੀਂ ਆ ਰਹੀ? ਠੀਕ ਹੈ ਵੀ, ਦੱਸ ਦਿਓ ਸਾਰੇ ਜਣੇ, ਆਵਾਜ਼ ਤੇ ਬਿਲਕੁਲ ਕਲੀਅਰ ਤੁਹਾਡੇ ਤੱਕ ਆ ਰਹੀ ਹੈ ਜਾਂ ਨਹੀਂ ਆ ਰਹੀ? ਠੀਕ ਹੈ, ਕਲਾਸ ਅੱਜ ਆਪਣੇ ਵੱਲੋਂ ਰਹੇਗੀ। ਹਾਂ, ਬਿਲਕੁਲ ਸਹੀ ਹੈ ਵੀ ਆਵਾਜ਼। ਸਾਰੇ ਜਣੇ ਜੁੜ ਜਾਓ ਵੀ ਜਲਦੀ ਜਲਦੀ ਖਿੱਚ ਕੇ, ਸਾਰੇ ਜਣੇ ਜੁੜ ਜਾਓ ਵੀ ਜਿਹੜੇ ਕਲਾਸ ਦੇ ਵਿੱਚ ਨਹੀਂ ਜੁੜੇ। ਤੁਹਾਨੂੰ ਪਤਾ ਇਹ ਲਿੰਕ ਆਪਾਂ ਆਲਰੇਡੀ ਹੀ ਤੁਹਾਨੂੰ ਕਲਾਸ ਦਾ ਜਿਹੜਾ ਸ਼ੇਅਰ ਕਰ ਦਿੱਤਾ ਗਿਆ ਸੀ ਕਿ ਕਲਾਸ ਆਪਣੀ ਲਗਭਗ ਢਾਈ ਵਜੇ ਹੋਣੀ ਹੈ, ਥੋੜਾ ਜਿਹਾ ਦੋ ਚਾਰ ਮਿੰਟ ਉੱਪਰ ਚਲੀ ਜਾਂਦੀ ਹੈ। ਚਾਰ ਜਣੇ ਵਾਚ ਕਰ ਰਹੇ ਹੋ, ਵੈਰੀ ਗੁੱਡ ਵੈਰੀ ਗੁੱਡ। ਹਾਂ, ਜੁੜੋ ਵੀ। ਨਮਿਤ ਗੁਪਤਾ ਆ ਗਏ, ਸਿੰਮੀ ਟੀ ਪੱਟੀ, ਠੀਕ ਹੈ। ਚਲੋ ਸ਼ੁਰੂ ਕਰਦੇ ਹਾਂ ਵੀ ਕਲਾਸ। ਸੋ ਪਹਿਲਾ ਪ੍ਰਸ਼ਨ ਕਰਨ ਤੋਂ ਪਹਿਲਾਂ ਦੱਸ ਦਈਏ ਵੀ ਟੈਲੀਗ੍ਰਾਮ ਨਾਲ ਨਹੀਂ ਜੁੜੋ, ਨਹੀਂ ਜੁੜੇ ਤਾਂ ਜੁੜੋ, WhatsApp ਨਾਲ ਨਹੀਂ ਜੁੜੇ ਤਾਂ ਜੁੜੋ। ਨੰਬਰ ਤੁਹਾਡੇ ਸਾਹਮਣੇ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ, ਇਸ ਨੰਬਰ ਤੇ ਆਪਣਾ ਨਾਮ ਲਿਖ ਕੇ ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ। ਤੁਹਾਨੂੰ ਫ੍ਰੀ WhatsApp group ਦੇ ਵਿੱਚ ਕੀ ਕਰ ਲਿਆ ਜਾਊਗਾ, ਐਡ ਕਰ ਲਿਆ ਜਾਊਗਾ। ਸਾਰੇ ਨੇ ਦੱਸ ਦਿਓ ਵੀ ਆਵਾਜ਼ ਕਲੀਅਰ ਦੇ ਵਿੱਚ ਕੀ ਕਰ ਲਿਆ ਜਾਊਗਾ। ਹਾਂ, ਆਵਾਜ਼ ਕਲੀਅਰ ਹੈ, ਨੈਟਵਰਕ ਸਹੀ ਹੈ, ਤਾਂ ਫਿਰ ਆਪਾਂ ਕਲਾਸ ਨੂੰ ਅੱਗੇ ਵਧਾਈਏ। ਅੱਠ ਜਣੇ ਵਾਚ ਕਰ ਰਹੇ ਹੋ, ਵੈਰੀ ਗੁੱਡ। ਚਲੋ ਸ਼ੁਰੂ ਕਰਦੇ ਹਾਂ। ਹਾਂ, ਇੱਕ ਚੀਜ਼ ਤੁਹਾਨੂੰ ਦੱਸ ਦਈਏ ਵੀ ਇਹ ਕੁਝ ਕੋਰਸ ਨੇ, ਠੀਕ ਹੈ। ਤੁਹਾਡੇ ਸਾਹਮਣੇ ਫੁੱਲ ਕੋਰਸ ਹੈ, S S T Hindi, S S T English, PSTET ਜਿਹੜਾ ਦੇਣਾ ਚਾਹੁੰਦੇ ਉਹਨਾਂ ਵਾਸਤੇ ਫੁੱਲ ਕੋਰਸ ਤੁਹਾਡੇ ਸਾਹਮਣੇ ਆ ਵਾਲਾ, ਠੀਕ ਹੈ। ਤੇ ਆਹ ਵਾਲਾ PSTET one ਵਾਸਤੇ ਕੋਰਸ ਹੈ, ਜਿੱਥੇ ਤੁਹਾਨੂੰ ਸਭ ਕੁਝ ਥਿਉਰੀ, ਵੀਡੀਓ ਲੈਕਚਰ ਸਭ ਕੁਝ ਮਿਲ ਜਾਣਾ। ਹਾਂ, ਮੈਂ ਅੱਜ ਕਲਾਸ ਨਹੀਂ ਲਾ ਰਹੇ ਕਿਉਂਕਿ ਜੋ ਕੋਈ ਐਮਰਜੈਂਸੀ, ਇਸ ਕਰਕੇ ਕਲਾਸ ਮੈਂ ਕਰ ਰਿਹਾ। ਸੋ ਵੀ ਇਸ ਤੋਂ ਇਲਾਵਾ ਤੁਹਾਡੇ ਸਾਹਮਣੇ ਇੱਕ ਆਪਣਾ ਨਵਾਂ ਕਾਮਨ ਕੋਰਸ ਆਪਾਂ ਲਾਂਚ ਕੀਤਾ, ਜਿਹੜਾ ਸਿਰਫ ਤੇਰਾਂ ਸੌ ਨੜਿਨਵੇਂ ਦਾ, ਜਿਹਦੇ ਵਿੱਚ ਤੁਹਾਨੂੰ ਤਿੰਨ ਸਬਜੈਕਟਾਂ ਦੀ ਥਿਉਰੀ, ਤਿੰਨ ਸਬਜੈਕਟ ਕਿਹੜੇ? ਸੀਡੀਪੀ, ਪੰਜਾਬੀ, ਇੰਗਲਿਸ਼, ਤਿੰਨੇ ਸਬਜੈਕਟਾਂ ਦੇ theory lecture, theory notes, mock test, M C Q notes, previous M C Q, ਸਾਰੀ ਇੱਕ ਚੀਜ਼ ਮਤਲਬ ਐਗਜ਼ਾਮ ਦੇ ਪੱਖ ਤੁਹਾਨੂੰ ਮਿਲੂਗੀ। ਨੱਬੇ ਅੰਕਾਂ ਦਾ ਇਹ ਜਿਹੜੀ ਕੰਪਲੀਟ ਤੁਹਾਡੀ ਤਿਆਰੀ ਹੋਊਗੀ, ਠੀਕ ਹੈ। ਤਾਂ ਇਹ ਕੋਰਸ ਵੀ ਲੈ ਸਕਦੇ ਹੋ ਤੇ ਫੁੱਲ ਕੋਰਸ ਵੀ ਤੁਸੀਂ ਲੈ ਸਕਦੇ ਹੋ। ਅੱਜ ਦੀ ਕਲਾਸ ਦਾ ਫਰਸਟ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਗਿਆ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹੇਗਾ। ਅੱਜ ਦੀ ਕਲਾਸ ਦਾ ਪਹਿਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆ ਵੀ, ਆਨਸਰ ਕਰੋ ਕੀ ਹੈ। ਕਹਿੰਦੇ ਢੋਲਾ ਗਾਉਣ ਵੇਲੇ ਹੱਥ ਕਿਸ ਕੰਨ ਉੱਪਰ ਰੱਖਿਆ ਜਾਂਦਾ ਹੈ? ਕਰੋ ਵੀ ਆਨਸਰ। ਜਿੰਨੇ ਤੁਸੀਂ ਪਹੁੰਚੇ ਹੋ ਸਾਰਿਆਂ ਨੂੰ ਮੋਸਟ welcome ਹੈਗਾ। ਤੇ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਵੀ ਨਵਨੀਤ, ਸਿੰਮੀ, ਹਾਂ ਜਿਹੜੇ ਵੀ ਪਹੁੰਚੇ ਹੋ ਤਾਂ ਸਾਰੇ ਨੇ ਵੀ ਆਨਸਰ ਕਰਨਾ ਸ਼ੁਰੂ ਕਰੋ। ਪਹਿਲੇ ਪ੍ਰਸ਼ਨ ਦਾ ਆਨਸਰ ਤੁਹਾਡੀ ਸਕਰੀਨ ਤੇ ਹੋਣਾ ਚਾਹੀਦਾ ਹੈ। ਹਾਂ, ਕਮੈਂਟ ਬਾਕਸ 'ਚ ਆਨਸਰ ਕਰ ਦਿਓ ਜਲਦੀ ਜਲਦੀ, ਕੀ ਰਹਿਣਾ। ਗੁੱਡ ਆਫਟਰਨੂਨ ਵੀ ਜਿਹੜੇ ਬਾਅਦ ਚ ਆ ਰਹੇ ਹੋ। ਸੋ ਆਨਸਰ ਕੀ ਹੋਣਾ ਵੀ ਢੋਲਾ ਗਾਉਣ ਵੇਲੇ ਹੱਥ ਕਿਸ ਕੰਨ ਉੱਪਰ ਰੱਖਿਆ ਜਾਂਦਾ ਹੈ? ਰਾਈਟ ਆਨਸਰ ਤੁਹਾਡਾ ਇਹ ਆਊਗਾ ਸੱਜੇ ਦੇ ਉੱਪਰ, ਠੀਕ ਹੈ। ਸੋ ਇਹਦਾ ਰਾਈਟ ਆਨਸਰ ਆਊਗਾ ਸੱਜੇ ਦੇ ਉੱਪਰ।
ਆ ਨਹੀਂ ਨਹੀਂ ਨਹੀਂ, ਸੱਜੇ ਨਹੀਂ ਆਉਣਾ, ਰੱਖ ਕੇ ਦੇਖ ਲਓ। ਢੋਲਾ ਜਦੋਂ ਗਾਉਂਦੇ ਆ ਨਾ, ਠੀਕ ਹੈ, ਤਾਂ ਇੱਕ ਖੱਬੇ ਦੇ ਉੱਤੇ ਆਏਗਾ। ਮੇਰੇ ਅਕੋਰਡਿੰਗ ਮੈਨੂੰ ਲੱਗਦਾ ਖੱਬੇ ਤੇ ਆਊਗਾ। ਆਨਸਰ ਪਹਿਲਾਂ ਹੀ ਗਲਤ ਲੱਗਿਆ ਹੋਇਆ। ਹਾਂ, ਆਨਸਰ ਪਹਿਲਾਂ ਹੀ ਗਲਤ ਲੱਗਿਆ ਹੋਇਆ, ਇਹਦਾ ਆਨਸਰ ਖੱਬੇ ਉੱਤੇ ਹੀ ਆਊਗਾ। ਆ ਆਊਗਾ ਆਨਸਰ ਬੀ, ਠੀਕ ਹੈ। ਬੀ ਆਨਸਰ ਇਹਨਾਂ ਵੈਰੀ ਗੁੱਡ ਹੈ ਵੀ, ਜਿਹਨਾਂ ਬੀ ਆ ਗਿਆ ਵੈਰੀ ਗੁੱਡ ਹੈ, ਜਿਹਨਾਂ ਬੀ ਆ ਗਿਆ ਵੈਰੀ ਗੁੱਡ ਹੈ। ਹਾਂ, ਅਗਲਾ ਪ੍ਰਸ਼ਨ ਵੀ ਨੈਕਸਟ, ਨਾਦਰ ਸ਼ਾਹ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਹਨ? ਵੀ ਜਿਹੜਾ ਨਾਦਰ ਸ਼ਾਹ, ਉਹਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਮਿਲਦੀਆਂ? ਛਿਆਸੀ, ਸਤਾਸੀ, ਅਠਾਸੀ, ਉਨਾਨਵੇਂ। ਨਾਦਰ ਸ਼ਾਹ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਮਿਲਦੀਆਂ ਹਨ? ਕਰੋ ਆਨਸਰ ਵੀ ਜਲਦੀ। ਨਾਦਰ ਸ਼ਾਹ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਮਿਲਦੀਆਂ ਹਨ? ਆਨਸਰ ਕਰੋ ਵੀ ਜਲਦੀ ਜਲਦੀ, ਕੀ ਰਹੇਗਾ? ਨਾਦਰ ਸ਼ਾਹ ਦੀ ਵਾਰ ਦੀਆਂ ਕਿੰਨੀਆਂ ਪੌੜੀਆਂ ਮਿਲਦੀਆਂ ਹਨ? ਚਾਰ ਆਪਸ਼ਨ ਤੁਹਾਡੇ ਸਾਹਮਣੇ ਹੈ, ਛਿਆਸੀ, ਸਤਾਸੀ, ਅਠਾਸੀ, ਉਨਾਨਵੇਂ। ਚਾਰ ਆਪਸ਼ਨ ਤੁਹਾਡੇ ਸਾਹਮਣੇ ਵੀ, ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹੇਗਾ? ਆ ਰਿਹਾ ਬਿਲਕੁਲ, ਦੇਖ ਲੈਨੇ ਆਨਸਰ ਕੀ ਕਰ ਰਹੇ ਹੋ ਤੁਸੀਂ। ਸੋ ਰਾਈਟ ਆਨਸਰ ਜਿਹਨਾਂ ਏ ਆਊਗਾ ਛਿਆਸੀ, ਠੀਕ ਹੈ। ਜਿਹਨਾਂ ਛਿਆਸੀ ਆ ਗਿਆ ਵੀ ਵੈਰੀ ਗੁੱਡ ਹੈ, ਜਿਹਨਾਂ ਛਿਆਸੀ ਆ ਗਿਆ ਵੈਰੀ ਗੁੱਡ ਹੈ, ਇਹ ਆਨਸਰ। ਅਗਲਾ ਪ੍ਰਸ਼ਨ ਹੈ ਵੀ ਮੋਹਨ ਭੰਡਾਰੀ ਦੀ ਪਹਿਲੀ ਕਹਾਣੀ ਕਿਹੜੀ ਸੀ? ਵੀ ਮੋਹਨ ਭੰਡਾਰੀ, ਮੋਹਨ ਭੰਡਾਰੀ ਦੀ ਪਹਿਲੀ ਕਹਾਣੀ ਕਿਹੜੀ ਸੀ? ਪ੍ਰਸ਼ਨ ਦਾ ਆਨਸਰ ਕਰੋ ਵੀ ਜਲਦੀ ਜਲਦੀ, ਕੀ ਰਹਿਣਾ? ਮੋਹਨ ਭੰਡਾਰੀ ਦੀ ਪਹਿਲੀ ਕਹਾਣੀ ਕਿਹੜੀ ਸੀ? ਹਾਂ, ਸਟੂਡੈਂਟ ਬਹੁਤ ਘੱਟ ਜੁੜੇ ਆ, ਤਾਂ ਕੋਈ ਗੱਲ ਨਹੀਂ ਵੀ ਸਾਰੇ ਜੁੜਿਆ ਕਰੋ ਟਾਈਮ ਤੇ। ਇਹ ਕਲਾਸ ਆਪਣੀ ਕੱਲ ਤਾਂ ਹੋਈ ਨਹੀਂ ਸੀ ਸ਼ਾਇਦ, ਮਤਲਬ ਢਾਈ ਵਜੇ, ਤੇ ਅੱਜ ਆਪਣੀ ਕਲਾਸ ਹੋ ਰਹੀ ਹੈ। ਤਿਲ ਚੌਲੀ, ਬਾਕੀ ਸਭ ਸੁੱਖ ਸਾਂਦ ਹੈ, ਮੂਨ ਦੀ ਅੱਖ ਜਾਂ ਅਧਵਾਟੇ। ਮੋਹਨ ਭੰਡਾਰੀ ਦੀ ਪਹਿਲੀ ਕਹਾਣੀ ਕਿਹੜੀ ਸੀ? ਪ੍ਰਸ਼ਨ ਨੰਬਰ ਤਿੰਨ ਤੇ ਪਹੁੰਚ ਗਏ। ਪ੍ਰਸ਼ਨ ਨੰਬਰ ਤਿੰਨ ਦਾ ਆਨਸਰ ਕਰੋ ਵੀ ਮੋਹਨ ਭੰਡਾਰੀ ਦੀ ਪਹਿਲੀ ਕਹਾਣੀ ਕਿਹੜੀ ਸੀ। ਕਲਾਸ ਨੂੰ ਵੀ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਟੈਲੀਗ੍ਰਾਮ ਨਹੀਂ ਜੁਆਇਨ ਕੀਤਾ ਜੁਆਇਨ ਕਰੋ। ਤੇ ਇੱਕ ਚੀਜ਼ ਹੋਰ ਹੈ, ਮੈਨੂੰ ਲੱਗਦਾ ਸ਼ਾਇਦ ਆਪਾਂ ਗਰੁੱਪਾਂ 'ਚ ਕਲਾਸ ਸ਼ੇਅਰ ਕੀਤੀ ਹੈ ਜਾਂ ਨਹੀਂ ਕੀਤੀ, ਤਾਂ ਕਰਕੇ ਉਸ ਦਾ ਸਟੂਡੈਂਟ ਘੱਟ ਜੁੜੇ ਹੋਣ। WhatsApp status ਵਗੈਰਾ ਵੀ ਨਹੀਂ ਸ਼ਾਇਦ ਮੈਂ ਲਾਇਆ ਹਜੇ, ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਹਾਂ, ਨਹੀਂ ਲਾਇਆ ਹੋਇਆ, ਇਸੇ ਕਰਕੇ ਸਟੂਡੈਂਟ ਹੋ ਸਕਦਾ ਕਲਾਸ 'ਚ ਨਾ ਜੁੜੇ ਹੋਣ ਨਾ। ਇੱਕ ਵਾਰੀ ਆਪਾਂ ਕੋਈ ਗੱਲ ਨਹੀਂ ਸਟੇਟਸ ਵਗੈਰਾ ਲਾ ਦਿੰਦੇ ਆ ਵੀ, ਨਾਲ ਨਾਲ ਤੁਸੀਂ ਆਨਸਰ ਕਰਦੇ ਜਾਓ ਤਾਂ ਕੀ ਰਹਿਣਾ। ਹਾਂ, ਜਲਦੀ ਕਰ ਦਿਓ ਸਾਰੇ ਆਨਸਰ ਵੀ ਕੀ ਰਹੇਗਾ। ਚੈਨਲ ਤੇ ਕੋਈ ਵੀ ਨਵਾਂ ਤਾਂ ਸਬਸਕ੍ਰਾਈਬ ਕਰ ਲਿਓ। ਸੋ ਜਿੰਨਾ ਰਾਈਟ ਆਨਸਰ ਤੁਹਾਡਾ ਕੀ ਹੋਣਾ, ਡੀ ਆਨਸਰ ਉਹ ਅਧਵਾਟੇ, ਠੀਕ ਹੈ, ਅਧਵਾਟੇ ਪਹਿਲੀ ਕਹਾਣੀ ਹੈ ਵੀ। ਨੈਕਸਟ, ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ ਵੀ? ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ? ਪ੍ਰਸ਼ਨ ਦਾ ਆਨਸਰ ਕਰੋ ਵੀ ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ।
ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ? ਪ੍ਰਸ਼ਨ ਦਾ ਆਨਸਰ ਕਰੋ ਵੀ ਜਲਦੀ ਜਲਦੀ, ਕੀ ਰਹਿਣਾ? ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ? ਇਸ ਪ੍ਰਸ਼ਨ ਦਾ ਆਨਸਰ ਕਰ ਦਿਓ ਖਿੱਚ ਕੇ, ਸਪੀਡ ਨਾਲ, ਸਪੀਡ ਨਾਲ ਆਨਸਰ ਕਰ ਦਿਓ ਵੀ ਗਰਾਊਂਡ ਜ਼ੀਰੋ ਕਹਾਣੀ ਕਿਸ ਦੀ ਹੈ। ਇੱਕ ਵਾਰੀ ਆਪਾਂ ਦੁਬਾਰਾ ਲਿੰਕ ਭੇਜ ਦਿੰਦੇ ਹਾਂ ਕਲਾਸ ਦਾ, ਠੀਕ ਹੈ? ਜਿਹੜੇ ਗਰੁੱਪ 'ਚ ਬਹੁਤ ਸਾਰੇ ਜੋ ਪਹਿਲਾਂ ਲਿੰਕ ਭੇਜ ਦਿੰਦੇ ਨਾ, ਫਿਰ ਸਟੂਡੈਂਟ ਭੁੱਲ ਜਾਂਦੇ ਨੇ ਵੀ ਜਦੋਂ ਮੰਨ ਲਓ ਕਲਾਸ ਚੱਲਦੀ ਦਾ ਲਿੰਕ ਜਾਵੇ ਤਾਂ ਫਿਰ ਬਹੁਤ ਸਾਰੇ ਉਸੇ ਸਮੇਂ ਕਲਾਸ ਲਾਉਣ ਦੀ ਕੋਸ਼ਿਸ਼ ਕਰਦੇ ਆ। ਗਰਾਊਂਡ ਜ਼ੀਰੋ ਜਿਹੜੀ ਕਹਾਣੀ ਕਿਸ ਦੀ ਹੈ? ਡੀ ਆਨਸਰ ਹੋਊਗਾ ਹਰਭਜਨ ਸਿੰਘ, ਠੀਕ ਹੈ? ਹਰਭਜਨ ਸਿੰਘ ਆਊਗਾ ਜਿਹਦਾ ਰਾਈਟ ਆਨਸਰ ਆ ਗਿਆ ਹਰਭਜਨ, ਓਕੇ ਆ। ਨੈਕਸਟ ਚੱਲਦੇ ਹਾਂ ਅਗਲੇ ਪ੍ਰਸ਼ਨ ਤੇ ਵੀ। ਅਗਲਾ ਪ੍ਰਸ਼ਨ ਕਰਦੇ ਹਾਂ। ਹਾਂ, ਅਗਲਾ ਪ੍ਰਸ਼ਨ ਤੁਹਾਡੀ ਸਕਰੀਨ ਤੇ ਆਉਣ ਜਾ ਰਿਹਾ। ਨੈਕਸਟ ਪ੍ਰਸ਼ਨ ਕਰੋ ਵੀ ਕੀ ਰਹਿਣਾ। ਸਤਾਈ ਜਨਵਰੀ ਕਹਾਣੀ ਕਿਸ ਦੀ ਹੈ? ਦੇਖੋ, ਵੈਸੇ ਤਾਂ ਛੱਬੀ ਜਨਵਰੀ ਹੁੰਦੀ ਆ, ਪਰ ਕਹਾਣੀ ਕੀ ਹੈ? ਸਤਾਈ ਜਨਵਰੀ। ਕਿਸ ਦੀ ਕਹਾਣੀ ਹੈ ਇਹ? ਕਹਿੰਦੇ ਵੀ ਜਿਹੜਾ ਜਦੋਂ ਛੱਬੀ ਜਨਵਰੀ, ਇਹ ਕਹਾਣੀ ਦੇ ਵਿੱਚ ਨਾ ਇੱਕ ਸਿਸਟਮ ਹੈ ਕਿ ਜਦੋਂ ਛੱਬੀ ਜਨਵਰੀ ਮਨਾਈ ਜਾਂਦੀ ਹੈ, ਛੱਬੀ ਜਨਵਰੀ ਤੋਂ ਬਾਅਦ ਮੰਨ ਲਓ ਇਸ ਕਹਾਣੀ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਨੇ, ਮੰਨ ਲਓ ਕਹਿੰਦੇ ਵੀ ਜਿੱਥੇ ਮੰਨ ਲਓ ਛੱਬੀ ਜਨਵਰੀ ਦੇ ਸਮੇਂ ਮੰਨ ਲਓ ਵੀ ਵੱਡੇ ਵੱਡੇ ਮਹਿਮਾਨ ਬੈਠੇ ਹੁੰਦੇ ਆ, ਹਨਾ, ਤੇ ਜਿੱਥੇ ਉਸ ਜਗ੍ਹਾ ਦੀ ਬਹੁਤ ਕੀਮਤ ਹੁੰਦੀ ਆ, ਪਰ ਜਦੋਂ ਉਹੀ ਜਗ੍ਹਾ ਸਤਾਈ ਜਨਵਰੀ ਨੂੰ ਦੇਖੀ ਜਾਂਦੀ ਹੈ ਤਾਂ ਉਸੇ ਜਗ੍ਹਾ ਤੇ ਪਤਾ ਨਹੀਂ ਕੀ ਕੁਝ ਖਿਲਰਿਆ ਪਿਆ ਹੁੰਦਾ ਨਾ, ਤਾਂ ਉਸ ਜਗ੍ਹਾ ਦੀ ਕੀਮਤ ਬਿਲਕੁਲ ਜ਼ੀਰੋ ਹੋ ਜਾਂਦੀ ਆ। ਤਾਂ ਇਸ ਲਈ ਵੀ ਇਹ ਸਤਾਈ ਜਨਵਰੀ ਤਾਂ ਕਿਹਾ ਗਿਆ ਵੀ ਛੱਬੀ ਤੋਂ ਪਹਿਲਾਂ ਸਤਾਈ ਜਨਵਰੀ ਨੂੰ ਜਿਹੜਾ ਮਾਹੌਲ ਹੁੰਦਾ ਹੈ ਉਸੇ ਸੇਮ ਜਗ੍ਹਾ ਦਾ ਜਿੱਥੇ ਛੱਬੀ ਜਨਵਰੀ ਮਨਾਈ ਜਾਂਦੀ ਹੈ, ਤਾਂ ਉਹ ਅਲੱਗ ਹੀ ਤਰ੍ਹਾਂ ਦਾ ਸਿਸਟਮ ਹੋ ਜਾਂਦਾ ਉਸ ਤੋਂ ਬਾਅਦ, ਹਨਾ, ਪਲਟਾ ਵੱਜ ਜਾਂਦਾ। ਤਾਂ ਉਹੀ ਚੀਜ਼ ਹੈ, ਇਹ ਸਤਾਈ ਜਨਵਰੀ ਇੱਕ ਕਹਾਣੀ ਹੈ। ਕਿਸ ਦੀ ਹੈ ਵੀ ਇਹ? ਗੁਰਮੁਖ ਸਿੰਘ ਮੁਸਾਫਰ ਹੈ, ਸੋਹਣ ਸਿੰਘ ਸੀਤਲ, ਮੋਹਨ ਭੰਡਾਰੀ ਹੈ, ਸੰਤ ਸਿੰਘ ਸੇਖੋਂ। ਕਰ ਦੋ ਆਨਸਰ ਵੀ। ਹਾਂ, ਜਲਦੀ ਜਲਦੀ ਕਰ ਦੋ ਵੀ ਆਨਸਰ ਕੀ ਰਹਿਣਾ। ਹਾਂ, ਆਨਸਰ ਤੁਹਾਡਾ ਕੀ ਹੋਣਾ? ਇਹ ਆਨਸਰ ਹੋਣਾ ਇਹ ਆਊਗਾ। ਦੇਖੋ, ਇਹਦਾ ਕਹਿੰਦੇ ਵਿਸ਼ਾ ਕੀ ਹੈ? ਹਾਕਮ ਸ਼੍ਰੇਣੀ ਤੇ ਗਰੀਬ ਕਾਮਿਆਂ ਨਾਲ ਸੰਬੰਧਿਤ ਹੈ ਵੀ। ਇਹਦਾ ਵਿਸ਼ਾ ਕੀ ਹੈ? ਹਾਕਮ ਸ਼੍ਰੇਣੀ ਤੇ ਗਰੀਬ ਕਾਮਿਆਂ ਨਾਲ ਸੰਬੰਧਿਤ ਹੈ ਵੀ। ਚਲੋ ਨੈਕਸਟ, ਅਗਲਾ ਪ੍ਰਸ਼ਨ। ਸੰਤ ਸਿੰਘ ਸੇਖੋਂ ਦੀ ਹੇਠ ਲਿਖਿਆਂ ਵਿੱਚੋਂ ਕਿਹੜੀ ਕਹਾਣੀ ਹੈ ਵੀ? ਕਰੋ ਨੈਕਸਟ। ਹਾਂ, ਕਹਿੰਦੇ ਵੀ ਮਾਸਟਰ ਗ੍ਰੇਡ ਵਾਲੇ ਪ੍ਰਸ਼ਨ ਨੇ ਬਈ। ਦੇਖੋ ਬਈ, ਪੰਜਾਬੀ ਦੇ ਜਿਹੜਾ PSTET ਦਾ ਤੁਹਾਡਾ ਪੇਪਰ ਆਉਣਾ, ਉਹਦੇ ਵਿੱਚ ਸਾਹਿਤ ਵੀ ਪੁੱਛਿਆ ਜਾਂਦਾ। ਉਹਦੇ ਵਿੱਚ ਇਹ ਨਹੀਂ ਹੈਗਾ ਸਾਹਿਤ ਨਹੀਂ ਪੁੱਛਿਆ ਜਾਂਦਾ। ਤੁਹਾਡੀ ਤੀਹ ਨੰਬਰਾਂ ਦੀ ਜਿਹੜੀ ਪੇਪਰ PSTET ਦੇ ਵਿੱਚ ਪੰਜਾਬੀ ਆਉਂਦੀ ਹੈ, ਉਹ ਚ ਸਾਹਿਤ ਪੁੱਛਿਆ ਜਾਂਦਾ, ਉਹ ਚ ਸਾਹਿਤ ਦੇ ਪ੍ਰਸ਼ਨ ਵੀ ਆਉਂਦੇ ਆ। ਇਸ ਲਈ ਜਿਹੜੇ ਕੁਝ ਮੇਨ ਮੇਨ ਪ੍ਰਸ਼ਨ ਆ ਉਹ ਆਪਾਂ ਕਰਾਂਗੇ, ਠੀਕ ਹੈ? ਕਰੋ ਵੀ ਆਨਸਰ। ਸੰਤ ਸਿੰਘ ਸੇਖੋਂ ਦੀ ਹੇਠ ਲਿਖਿਆ ਵਿੱਚੋਂ ਕਹਾਣੀ ਕਿਹੜੀ ਹੈ? ਸੰਤ ਸਿੰਘ ਸੇਖੋਂ ਦੀ ਮੁੜ ਵਿਧਵਾ, ਤ੍ਰਿਸ਼ਨਾ, ਫੁੱਲ ਤੋੜਨਾ ਮਨਾ ਹੈ, ਇੱਕ ਛਿੱਟ ਚਾਨਣ। ਕਰੋ ਆਨਸਰ ਵੀ। ਸੰਤ ਸਿੰਘ ਸੇਖੋਂ ਦੀ ਕਹਾਣੀ ਕਿਹੜੀ ਹੈ? ਰਾਈਟ ਆਨਸਰ ਇਹ ਆਊਗਾ ਮੁੜ ਵਿਧਵਾ, ਠੀਕ ਹੈ? ਮੁੜ ਵਿਧਵਾ ਆਨਸਰ ਜਿੰਨਾ ਆ ਗਿਆ, ਵੈਰੀ ਗੁੱਡ ਹੈ। ਅਗਲਾ ਪ੍ਰਸ਼ਨ ਹੈ ਵੀ।
ਭਾਸ਼ਾ ਵਿਭਾਗ ਪੰਜਾਬ ਦਾ ਮੁੱਖ ਦਫ਼ਤਰ ਕਿੱਥੇ ਹੈ ਵੀ? ਭਾਸ਼ਾ ਵਿਭਾਗ ਪੰਜਾਬ ਦਾ ਮੁੱਖ ਦਫ਼ਤਰ ਕਿੱਥੇ ਹੈ? ਚੰਡੀਗੜ੍ਹ ਹੈ, ਦਿੱਲੀ ਹੈ, ਅੰਮ੍ਰਿਤਸਰ ਹੈ, ਪਟਿਆਲਾ। ਤੇ ਰਾਤੀ ਸੱਤ ਪੰਤਾਲੀ, ਠੀਕ ਹੈ, ਪਹਿਲਾਂ ਆਪਣੀ ਕਲਾਸ ਦੋ ਦਿਨਾਂ ਤੋਂ ਸ਼ਾਇਦ ਬੰਦ ਹੈ ਤੇ ਅੱਜ ਸੱਤ ਪੰਤਾਲੀ ਤੇ ਕਲਾਸ ਹੋਊਗੀ। ਸਾਢੇ ਸੱਤ ਹੀ ਕਰਾਂਗੇ, ਪੰਤਾਲੀ ਨਹੀਂ, ਸਾਢੇ ਸੱਤ, ਸਾਢੇ ਸੱਤ ਤੇ ਹੀ ਆਪਾਂ ਟਾਈਮ ਅੱਜ ਕਲਾਸ ਦਾ ਪਾ ਰਹੇ ਹਾਂ। ਸ਼ਡਿਊਲ ਤੁਹਾਨੂੰ ਮਿਲ ਜਾਣਾ ਜਲਦੀ। ਤੇ ਕਲਾਸ ਦੇ ਵਿੱਚ ਟੌਪਿਕ ਰਹੂਗਾ ਗੁਣਵਾਨ ਗੁਣਵਾਨ ਵਿਦਿਆਰਥੀ, ਗੁਣਵਾਨ ਵਿਦਿਆਰਥੀ, ਟੈਲੈਂਟਡ ਸਟੂਡੈਂਟ ਐਂਡ ਇੱਕ ਨਾਲ ਹੋਰ ਨੇ ਸਟੂਡੈਂਟ, ਸਪੈਸ਼ਲ ਲਰਨਡ ਚਾਈਲਡ, ਠੀਕ ਹੈ। ਸੋ ਉਹ ਟੌਪਿਕ ਚੱਲੂਗਾ ਆਪਣਾ ਤੇ ਇਸ ਟੌਪਿਕ ਤੇ ਆਪਣਾ ਬਸ ਦੋ ਕੁ ਦਿਨਾਂ ਜਿਹੜਾ ਕਲਾਸ ਚੱਲੂਗੀ, ਉਸ ਤੋਂ ਬਾਅਦ ਟੌਪਿਕ ਖਤਮ ਹੋ ਜਾਣਾ, ਠੀਕ ਹੈ ਵੀ। ਸੀਡੀਪੀ ਦੀ ਕਲਾਸ, ਮਨੋਵਿਗਿਆਨ ਦੀ ਕਲਾਸ ਰਾਤੀ ਸੱਤ ਵੱਜ ਕੇ ਤੀਹ ਮਿੰਟਾਂ ਤੇ ਹੋਵੇਗੀ। ਭਾਸ਼ਾ ਵਿਭਾਗ ਪੰਜਾਬ ਦਾ ਮੁੱਖ ਦਫ਼ਤਰ ਕਿੱਥੇ ਹੈ? ਚੰਡੀਗੜ੍ਹ ਹੈ, ਦਿੱਲੀ ਹੈ, ਅੰਮ੍ਰਿਤਸਰ ਹੈ ਜਾਂ ਪਟਿਆਲਾ? ਸੋ ਰਾਈਟ ਆਨਸਰ ਤੁਹਾਡਾ ਕੀ ਹੋਣਾ? ਡੀ ਆਨਸਰ ਹੋਣਾ, ਡੀ ਪਟਿਆਲਾ ਆਊਗਾ। ਤੇ ਇਸ ਤੋਂ ਇਲਾਵਾ ਵੀ ਜਿਹੜੀ ਮਨਪ੍ਰੀਤ ਮੈਡਮ ਦੀ ਕਲਾਸ ਐਸਐਸਟੀ ਵਾਲਿਆਂ ਵਾਸਤੇ ਦਸ ਵਜੇ ਹੁੰਦੀ ਹੈ, ਅੱਜ ਉਹ ਕਲਾਸ ਉਸ ਟਾਈਮ ਨਹੀਂ ਹੋਈ ਐਸਐਸਟੀ ਵਾਲੀ, ਉਹ ਕਲਾਸ ਛੇ ਵੱਜ ਕੇ ਪੰਦਰਾਂ ਮਿੰਟਾਂ ਤੇ ਹੋਏਗੀ ਅੱਜ, ਠੀਕ ਹੈ। ਪਰ ਉਸ ਤੋਂ ਬਾਅਦ ਕੱਲ ਨੂੰ ਉਹ ਕਲਾਸ ਦਸ ਵਜੇ ਹੀ ਹੋਣੀ ਹੈ, ਪਰ ਅੱਜ ਕਿਸੇ ਵਜ੍ਹਾ ਕਰਕੇ ਉਹ ਛੇ ਪੰਦਰਾਂ ਤੇ ਸ਼ਾਮ ਨੂੰ ਹੋਏਗੀ। ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ ਵੀ? ਕਰੋ, ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ? ਕਹਾਣੀ ਨੂੰ, ਨਾਟਕ ਨੂੰ, ਨਾਵਲ ਨੂੰ ਜਾਂ ਸਵੈ ਜੀਵਨੀ ਨੂੰ? ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ? ਚਾਰ ਗੱਲਾਂ ਤੁਹਾਡੇ ਸਾਹਮਣੇ। ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ ਵੀ? ਕਹਾਣੀ ਨੂੰ, ਨਾਟਕ ਨੂੰ, ਨਾਵਲ ਨੂੰ, ਸਵੈ ਜੀਵਨੀ ਨੂੰ। ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ ਹੈ? ਕਰ ਦੋ ਆਨਸਰ ਵੀ ਖਿੱਚ ਕੇ। ਪੰਜਵਾਂ ਵੇਦ ਕਿਸ ਨੂੰ ਕਿਹਾ ਜਾਂਦਾ ਹੈ? ਦੇਖਦੇ ਹਾਂ ਕੌਣ ਕੌਣ ਆਨਸਰ ਕਰਦਾ। ਸੀਰੀਅਲ ਨੰਬਰ ਪਾ ਦਿਓ, ਕਿੰਨੇ ਤੇ ਪਹੁੰਚ ਗਏ ਆਪਾਂ। ਪਿਛਲਾ ਕਿੰਨਾ ਸੀ? ਪਿਛਲਾ ਸੀ ਪ੍ਰਸ਼ਨ ਆਪਣਾ, ਨੰਬਰ ਪਾਉਣਾ ਭੁੱਲ ਗਏ ਨਾ ਯਾਰ, ਚਲੋ ਕੋਈ ਗੱਲ ਨਹੀਂ, ਤੁਸੀਂ ਆਪਦੇ ਹਿਸਾਬ ਨਾਲ ਕਰ ਦਿਓ। ਸੋ ਆਨਸਰ ਤੁਹਾਡਾ ਕੀ ਹੋਣਾ? ਬੀ ਆਊਗਾ, ਨਾਟਕ ਆਊਗਾ, ਠੀਕ ਹੈ, ਨਾਟਕ ਨੂੰ ਬੀ ਆਨਸਰ, ਵੈਰੀ ਗੁੱਡ। ਭਰਤ ਮੁਨੀ ਨੇ ਕਿਹਾ, ਸ਼ਾਬਾ। ਅਗਲਾ ਕਹਿੰਦੇ ਕੋਠੇ ਖੜਕ ਸਿੰਘ ਨਾਵਲ ਦਾ ਮੁੱਖ ਵਿਸ਼ਾ ਕੀ ਹੈ? ਕੋਠੇ ਖੜਕ ਸਿੰਘ ਨਾਵਲ ਦਾ ਮੁੱਖ ਵਿਸ਼ਾ ਕੀ ਹੈ? ਤਾਂ ਇਸ ਦਾ ਆਨਸਰ ਕਰੋ। ਤੇ ਸੋਲਾਂ ਜਣੇ ਵਾਚ ਕਰਿਓ, ਲਾਈਕ ਤੇਰਾਂ ਦਾ ਬਰਾਬਰ, ਸਾਰੇ ਨੇ ਲਾਈਕ ਕਰ ਦਿਓ ਵੀ ਇੱਕ ਵਾਰੀ, ਸਾਰੇ ਨੇ ਬਰਾਬਰ ਦਾ ਲਾਈਕ ਕਰ ਦਿਓ। ਕੋਠੇ ਖੜਕ ਸਿੰਘ ਨਾਵਲ ਦਾ ਮੁੱਖ ਵਿਸ਼ਾ ਕੀ ਹੈ? ਭਾਰਤੀ ਆਜ਼ਾਦੀ ਤੋਂ ਪਹਿਲਾਂ ਦਾ ਸਮਾਜਿਕ ਸੱਭਿਆਚਾਰਕ ਵਾਤਾਵਰਨ ਅਤੇ ਆਮ ਲੋਕਾਂ ਦੀ ਜੀਵਨ ਸ਼ੈਲੀ, ਭਾਰਤੀ ਆਜ਼ਾਦੀ ਤੋਂ ਬਾਅਦ ਦਾ ਸਮਾਜਿਕ ਸੱਭਿਆਚਾਰ ਵਾਤਾਵਰਨ ਅਤੇ ਆਮ ਲੋਕਾਂ ਦੀ ਜੀਵਨ ਸ਼ੈਲੀ। ਅੱਛਾ, ਦੋ ਵਾਰੀ ਇੱਕ ਚੀਜ਼ ਲਿਖੀ ਗਈ। ਅੱਛਾ ਹਾਂ, ਇਹ ਪਹਿਲਾਂ ਲਿਖਿਆ, ਇਹ ਬਾਅਦ ਹੈ, ਫਰਕ ਹੈ ਦੋਨੇ ਆਪਸ਼ਨਾਂ 'ਚ ਵੀ, ਜਾਂ ਉਪਰੋਕਤ ਦੋਨੋਂ ਜਾਂ ਕੋਈ ਨਹੀਂ ਵੀ, ਆਪਸ਼ਨਾਂ 'ਚ ਫਰਕ ਹੈ, ਥੋੜ੍ਹਾ ਜਿਹਾ ਧਿਆਨ ਨਾਲ ਪੜੋ। ਹਾਂ, ਸੀਡੀਪੀ ਦੀ ਕਲਾਸ ਲੱਗੂਗੀ ਸਾਢੇ ਸੱਤ ਲੱਗੂਗੀ ਵੀ, ਸੱਤ ਵੱਜ ਕੇ ਤੀਹ ਮਿੰਟਾਂ ਤੇ ਸ਼ੁਰੂ ਕਰਾਂਗੇ। ਹਾਂ, ਕਰੋ ਵੀ ਆਨਸਰ। ਹਾਂ, ਆਪਸ਼ਨ ਅਲੱਗ-ਅਲੱਗ ਨੇ, ਕਰ ਦੋ ਆਨਸਰ ਵੀ, ਕੀ ਰਹਿਣਾ, ਆਨਸਰ ਕਰ ਦੋ ਜਲਦੀ ਜਲਦੀ। ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈ, ਕੋਠੇ ਖੜਕ ਸਿੰਘ ਨਾਵਲ ਹੈ ਵੀ, ਠੀਕ ਹੈ। ਸੋ ਰਾਈਟ ਆਨਸਰ ਤੁਹਾਡਾ ਸੀ ਆਊਗਾ।
ਉਪਰੋਕਤ ਦੋਨੋਂ ਹੀ ਚੀਜ਼ਾਂ, ਠੀਕ ਹੈ, ਦੋਨੋਂ ਹੀ ਚੀਜ਼ਾਂ ਆਜ਼ਾਦੀ ਤੋਂ ਬਾਅਦ ਤੇ ਆਜ਼ਾਦੀ ਤੋਂ ਪਹਿਲਾਂ ਦਾ ਜਿਹੜਾ ਸੱਭਿਆਚਾਰਕ ਵਾਤਾਵਰਨ ਦੇ ਵਿੱਚ ਦਰਸਾਇਆ ਗਿਆ ਕੋਠੇ ਖੜਕ ਸਿੰਘ ਨਾਵਲ ਦੇ ਵਿੱਚ। ਨੈਕਸਟ ਵੀ, ਕੋਠੇ ਖੜਕ ਸਿੰਘ ਨਾਵਲ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਨੇ ਐਪਿਕ ਨਾਟਕ ਕਿਹਾ ਵੀ? ਕੋਠੇ ਖੜਕ ਸਿੰਘ ਜਿਹੜਾ ਨਾਵਲ ਹੈ, ਇਸ ਨੂੰ ਐਪਿਕ ਨਾਟਕ ਕਿਹਾ ਵੀ ਕਿਸ ਨੇ ਕਿਹਾ? ਸਤਿੰਦਰ ਨੂਰ ਨੇ, ਗੁਰਬਖਸ਼ ਸਿੰਘ ਨੇ, ਫਰੈਂਕ ਜੋਗਿੰਦਰ ਰਾਹੀ ਨੇ। ਅੱਛਾ, ਇੱਥੇ ਆਊਗਾ ਗੁਰਬਖਸ਼ ਫਰੈਂਕ, ਪੂਰੀ ਆਪਸ਼ਨ ਆਹ ਆ ਜੋਗਿੰਦਰ ਰਾਹੀ ਆ ਗਿਆ ਜਾਂ ਸੋਹਣ ਸਿੰਘ ਸੀਤਲ। ਕੋਠੇ ਖੜਕ ਸਿੰਘ ਨਾਵਲ ਨੂੰ ਹੇਠ ਲਿਖਿਆਂ ਵਿੱਚੋਂ ਕਿਸ ਨੇ ਐਪਿਕ ਨਾਟਕ ਕਿਹਾ ਹੈ? ਕਰੋ ਵੀ ਆਨਸਰ, ਐਪਿਕ ਨਾਟਕ ਕਿਸ ਨੇ ਕਿਹਾ ਹੈ? ਸੋ ਆਨਸਰ ਤੁਹਾਡਾ ਕੀ ਹੋਣਾ? ਆਨਸਰ ਤੁਹਾਡਾ ਹੋਊਗਾ ਏ, ਇਹ ਆਨਸਰ ਹੋਣਾ। ਨੈਕਸਟ ਵੀ ਸਤਿੰਦਰ ਨੂਰ ਨੇ। ਕੋਠੇ ਖੜਕ ਸਿੰਘ ਨਾਵਲ ਦਾ ਪ੍ਰਕਾਸ਼ਨ ਸਾਲ ਕਿਹੜਾ ਵੀ? ਉੱਨੀ ਸੌ ਛਿਆਸੀ ਹੈ, ਉੱਨੀ ਸੌ ਪਚਾਸੀ ਹੈ, ਸਤਾਸੀ ਹੈ ਜਾਂ ਅਠਾਸੀ ਹੈ? ਕੋਠੇ ਖੜਕ ਸਿੰਘ ਨਾਵਲ ਦਾ ਪ੍ਰਕਾਸ਼ਨ ਸਾਲ ਹੈ, ਕੋਠੇ ਖੜਕ ਸਿੰਘ ਨਾਵਲ ਦਾ ਪ੍ਰਕਾਸ਼ਨ ਸਾਲ ਹੈ, ਆਨਸਰ ਕਰ ਦੋ ਕੀ ਰਹੇਗਾ? ਕੋਠੇ ਖੜਕ ਸਿੰਘ ਨਾਵਲ ਦਾ ਪ੍ਰਕਾਸ਼ਨ ਸਾਲ ਕੀ ਹੈ? ਆਨਸਰ ਕਰਨ ਦੀ ਕੋਸ਼ਿਸ਼ ਕਰੋ ਜਲਦੀ ਜਲਦੀ। ਸੋ ਰਾਈਟ ਆਨਸਰ ਤੁਹਾਡਾ ਕੀ ਹੋਣਾ? ਬੀ ਆਊਗਾ ਜਿਹਦਾ, ਵੈਰੀ ਗੁੱਡ ਹੈ, ਬੀ ਉੱਨੀ ਸੌ ਪਚਾਸੀ। ਦੂਜਾ ਵਿਆਹ ਇਕਾਂਗੀ ਕਿਸ ਦੀ ਹੈ ਵੀ? ਬਹੁਤ ਇੰਪੋਰਟੈਂਟ ਪ੍ਰਸ਼ਨ ਹੈ ਇਹ, ਪੀਐਸ ਟੈਟ 'ਚ ਵੀ ਪੁੱਛੇ ਜਾਣ ਦੀ ਸੌ ਪਰਸੈਂਟ ਸੰਭਾਵਨਾ ਹੋ ਸਕਦਾ ਮੇਰੇ ਕੋਲ ਪਹਿਲੀ ਵਾਰ ਕਦੇ ਕਦੇ ਪੁੱਛਿਆ ਵੀ ਜਾ ਚੁੱਕਿਆ ਹੈ। ਦੂਜਾ ਵਿਆਹ ਇਕਾਂਗੀ ਕਿਸ ਦੀ ਹੈ? ਸੰਤ ਸਿੰਘ ਸੇਖੋਂ, ਵਰਿਆਮ ਸੰਧੂ, ਈਸ਼ਵਰ ਚੰਦਰ ਨੰਦਾ ਜਾਂ ਅਜੀਤ ਕੌਰ। ਦੂਜਾ ਵਿਆਹ ਇਕਾਂਗੀ ਕਿਸ ਦੀ ਹੈ? ਚਾਰ ਗੱਲਾਂ ਤੁਹਾਡੇ ਸਾਹਮਣੇ ਆ, ਕਰੋ ਆਨਸਰ ਵੀ। ਜਿੰਨੇ ਤੁਸੀਂ ਵਾਚ ਕਰ ਰਹੇ ਹੋ ਸਾਰਿਆਂ ਨੂੰ ਲਾਈਕ ਕਰ ਦਿਓ, ਸ਼ੇਅਰ ਵੀ ਕਰ ਦਿਓ। ਹਾਂ ਵੀ, ਦੂਜਾ ਵਿਆਹ ਇਕਾਂਗੀ ਕਿਸ ਦੀ ਹੈ? ਦੂਜਾ ਵਿਆਹ ਇਕਾਂਗੀ ਕਿਸ ਦੀ ਹੈ? ਦੂਜਾ ਵਿਆਹ ਇਕਾਂਗੀ ਕਿਸ ਦੀ ਹੈ ਵੀ? ਚਲੋ ਰਾਈਟ ਆਨਸਰ ਤੁਹਾਡਾ ਕੀ ਹੋਣਾ? ਆਨਸਰ ਤੁਹਾਡਾ ਏ ਹੋਊਗਾ, ਸੰਤ ਸਿੰਘ ਸੇਖੋਂ। ਨੈਕਸਟ ਵੀ, ਸਾਂਝ ਕਹਾਣੀ ਕਿਸ ਦੀ ਹੈ ਵੀ? ਸਾਂਝ ਕਹਾਣੀ, ਸਾਂਝ ਕਹਾਣੀ ਕਿਸ ਦੀ ਹੈ? ਨੈਕਸਟ ਪ੍ਰਸ਼ਨ ਤੁਹਾਡੀ ਸਕਰੀਨ ਤੇ ਹੈਗਾ। ਸਾਂਝ ਕਹਾਣੀ ਬਹੁਤ ਇੰਪੋਰਟੈਂਟ ਹੈ ਵੀ ਇਹ ਵੀ। ਸਾਂਝ ਕਹਾਣੀ ਕਿਸ ਦੀ ਹੈ? ਸੁਜਾਨ ਸਿੰਘ ਦੀ ਹੈ, ਕੁਲਵੰਤ ਸਿੰਘ ਵਿਰਕ ਹੈ, ਗੁਰਦਿਆਲ ਸਿੰਘ ਹੈ ਜਾਂ ਉਪਰੋਕਤ ਸਾਰੇ। ਇਹ ਬਹੁਤ ਸੋਹਣਾ ਪ੍ਰਸ਼ਨ ਹੈ, ਕਰੋ ਆਨਸਰ, ਦੇਖਦੇ ਹਾਂ ਕੌਣ ਸਹੀ ਕਰੇਗਾ। ਤਾਂ ਸਾਂਝ ਕਹਾਣੀ ਕਿਸ ਦੀ ਹੈ ਵੀ? ਰਾਈਟ ਆਨਸਰ ਤੁਹਾਡਾ ਕੀ ਹੋਣਾ? ਏ ਬੀ ਸੀ ਡੀ। ਸਾਰੇ ਆ ਸਕਦੇ ਆ, ਸਾਰੇ ਕਿਵੇਂ ਆਉਣਗੇ ਨਾ, ਅਗਲਾ ਖੂ ਸਾਰੇ ਕਿਵੇਂ ਆ ਗਏ। ਸਾਂਝ ਕਹਾਣੀ ਕਿਸ ਦੀ ਹੈ? ਰਾਈਟ ਆਨਸਰ ਤੁਹਾਡਾ ਸਾਰੇ ਹੀ ਆਊਗਾ, ਕਿਉਂਕਿ ਸਾਂਝ ਕਹਾਣੀ ਇਹਦੀ ਵੀ ਮਿਲਦੀ ਹੈ, ਸਾਂਝ ਕਹਾਣੀ ਇਹਦੀ ਵੀ ਮਿਲਦੀ ਹੈ, ਸਾਂਝ ਕਹਾਣੀ ਇਹਦੀ ਵੀ ਮਿਲਦੀ ਹੈ, ਤਿੰਨਾਂ ਦੀ ਇੱਕ ਸਾਂਝ ਕਹਾਣੀ ਮਿਲਦੀ ਹੈ, ਇਸ ਲਈ ਰਾਈਟ ਆਨਸਰ ਡੀ ਆਊਗਾ। ਆਧੁਨਿਕ ਲੋਕ ਕਵੀ ਕਿਸ ਨੂੰ ਕਿਹਾ ਜਾਂਦਾ ਵੀ? ਆਧੁਨਿਕ ਲੋਕ ਕਵੀ ਭਾਈ ਵੀਰ ਸਿੰਘ ਨੂੰ ਕਿਹਾ ਜਾਂਦਾ, ਧਨੀ ਰਾਮ ਚਾਤ੍ਰਿਕ ਨੂੰ ਕਿਹਾ ਜਾਂਦਾ ਹੈ, ਪ੍ਰੋਫੈਸਰ ਪੂਰਨ ਸਿੰਘ ਨੂੰ ਕਿਹਾ ਜਾਂਦਾ ਹੈ, ਪ੍ਰੋਫੈਸਰ ਮੋਹਨ ਸਿੰਘ ਨੂੰ ਕਿਹਾ ਜਾਂਦਾ। ਆਧੁਨਿਕ ਲੋਕ ਕਵੀ ਕਿਸ ਨੂੰ ਕਿਹਾ ਜਾਂਦਾ ਵੀ?
ਆਧੁਨਿਕ ਲੋਕ ਕਵੀ ਕਿਸ ਨੂੰ ਕਿਹਾ ਜਾਂਦਾ ਹੈ? ਸੋ ਆਨਸਰ ਕਰੋ ਜਲਦੀ ਜਲਦੀ। ਸਿੰਮੀ ਕਰੇ ਹੈਗੇ ਆ, ਸੁਨੀਲ ਕੁਮਾਰ, ਰਵਿੰਦਰ ਕੌਰ, ਨਮਿਤ ਗੁਪਤਾ। ਹਾਂ, ਇੱਕ ਵਾਰੀ ਮੈਨੂੰ ਦੱਸ ਦਿਓ ਵੀ ਕਲਾਸ ਦੇ ਵਿੱਚ ਮਾਸਟਰ ਕੇਡਰ ਵਾਲੇ ਕਿਹੜੇ ਕਿਹੜੇ ਨੇ। ਮੈਨੂੰ ਪਤਾ ਵੀ ਬਹੁਤ ਸਾਰੇ ਕਲਾਸ ਮਾਸਟਰ ਕੇਡਰ ਵਾਸਤੇ ਲਾ ਰਹੇ ਨੇ ਪੰਜਾਬੀ ਦੀ ਕਲਾਸ, ਕਿਹੜੇ ਕਿਹੜੇ, ਇੱਕ ਵਾਰੀ ਹੱਥ ਖੜਾ ਕਰੋ। ਹਾਂ, ਮੈਨੂੰ ਕੁਝ ਸਟੂਡੈਂਟ ਲੱਗ ਰਹੇ ਨੇ, ਕਿਉਂਕਿ ਮੈਨੂੰ ਹੁਣ ਕਾਫੀ ਦਿਨ ਹੋ ਗਏ ਧਿਆਨ 'ਚ ਨਹੀਂ ਹੈਗਾ, ਕਿਉਂਕਿ ਆਪਾਂ ਮਾਸਟਰ ਕੇਡਰ ਦੀਆਂ ਕਲਾਸਾਂ ਬੰਦ ਕੀਤੀਆਂ ਹੋਈਆਂ, ਪਰ ਹੋ ਸਕਦਾ ਚਾਲੂ ਕਰ ਦਈਏ ਮਾਸਟਰ ਕੇਡਰ ਦੀ ਕਲਾਸ ਦਾ ਜਿਹੜਾ ਸਮਾਂ ਰਾਤੀ ਪਾਵਾਂਗੇ ਹੁਣ ਆਪਾਂ ਪੰਜਾਬੀ ਮਾਸਟਰ ਕੇਡਰ ਵਾਸਤੇ। ਆਪਾਂ ਘੱਟ ਘੱਟੋ ਮੰਨ ਲਓ ਸਾਢੇ ਸੱਤ ਆਪਾਂ ਕਲਾਸ ਕਰਾਂਗੇ, ਠੀਕ ਹੈ। ਸੀਡੀਪੀ ਸੀਡੀਪੀ ਦੀ ਕਲਾਸ ਤੇ ਆਪਾਂ ਲਗਭਗ ਘੰਟਾ ਲਾਉਣੇ ਆ, ਤੇ ਮੈਨੂੰ ਲੱਗਦਾ ਵੀ ਆਪਾਂ ਨੂੰ ਅੱਠ ਵੱਜ ਕੇ ਪੰਤਾਲੀ ਕੁ ਮਿੰਟਾਂ ਤੇ ਅੱਠ ਵੱਜ ਕੇ ਪੰਤਾਲੀ ਕੁ ਮਿੰਟਾਂ ਤੇ ਆਪਾਂ ਨੂੰ ਰਾਤ ਦੇ ਸਮੇਂ ਮਾਸਟਰ ਕੇਡਰ ਪੰਜਾਬੀ ਦੀ ਕਲਾਸ ਸ਼ੁਰੂ ਕਰ ਦੇਣੀ ਚਾਹੀਦੀ ਹੈ, ਹਨਾ। ਹੋ ਸਕਦਾ ਅੱਜ ਹੀ ਕਰ ਦਈਏ ਸ਼ੁਰੂ। ਵੈਸੇ ਮਾਸਟਰ ਕੇਡਰ ਪੰਜਾਬੀ ਦੀ ਕਲਾਸ ਤਾਂ ਵੀ ਤੁਹਾਨੂੰ ਮਨਪ੍ਰੀਤ ਮੈਡਮ ਵੱਲੋਂ ਚੱਲ ਰਹੀ ਹੈ, ਇੱਕ ਆਪਣੇ ਵੱਲੋਂ ਜਿਹੜੀ ਚੱਲਦੀ ਸੀ ਗ੍ਰਾਮਰ ਦੀ, ਜਿਹੜੀ ਆਪਣੀ ਸੀਰੀਜ਼ ਚੱਲ ਰਹੀ ਸੀ ਟੌਪਿਕ ਵਾਈਜ਼, ਉਹ ਆਪਾਂ ਕੰਟੀਨਿਊ ਕਰਾਂਗੇ। ਕਹਿੰਦੇ ਪੀਐਸ ਟੈਟ ਵਾਲੇ ਹੀ ਆ। ਨਹੀਂ ਵੀ ਪ੍ਰੀਤ ਪੱਟੀ ਮਾਸਟਰ ਕੇਡਰ ਵਾਲੇ ਆ ਨਾ, ਮੈਨੂੰ ਪਤਾ। ਹਾਂ, ਚਲੋ ਕੋਈ ਗੱਲ ਨਹੀਂ। ਸੋ ਆਧੁਨਿਕ ਕਵੀ ਤੁਹਾਨੂੰ ਪਤਾ ਹੀ ਹੈ ਭਾਈ ਵੀਰ ਸਿੰਘ ਹੈ। ਅੱਛਾ, ਆਧੁਨਿਕ ਲੋਕ ਕਵੀ ਲਿਖਿਆ ਵੀ, ਲੋਕ ਕਵੀ। ਓਹ, ਆਧੁਨਿਕ ਕਵੀ ਵੈਸੇ ਤਾਂ ਭਾਈ ਵੀਰ ਸਿੰਘ ਆ, ਆਧੁਨਿਕ ਕਾਵਿ ਦਾ ਮੋਢੀ ਕਿਹਾ ਜਾਂਦਾ ਇਹਨੂੰ, ਪਰ ਇਹ ਲੋਕ ਕਵੀ, ਆਧੁਨਿਕ ਲੋਕ ਕਵੀ ਧਨੀ ਰਾਮ ਚਾਤ੍ਰਿਕ ਹੈ, ਜਿਹਦਾ ਬੀ ਆ ਗਿਆ, ਵੈਰੀ ਗੁੱਡ ਹੈ। ਜਿਹੜਾ ਭਾਈ ਵੀਰ ਸਿੰਘ ਹੈ ਇਹਨੂੰ ਵੀ ਆਧੁਨਿਕ ਕਵਿਤਾ ਕਿਹਾ ਜਾਂਦਾ, ਪਰ ਇਹ ਆਧੁਨਿਕ ਕਾਵਿ ਦਾ ਮੋਢੀ ਕਿਹਾ ਜਾਂਦਾ ਇਹਨੂੰ, ਠੀਕ ਹੈ। ਪਰ ਲੋਕ ਕਵੀ ਆਧੁਨਿਕ ਤੌਰ ਤੇ ਉਹ ਕੌਣ ਹੈ? ਧਨੀ ਰਾਮ ਚਾਤ੍ਰਿਕ, ਜਿਹਦੀਆਂ ਰਚਨਾਵਾਂ ਲੋਕ ਰੰਗ ਨਾਲ ਜੁੜੀਆਂ ਹੋਈਆਂ। ਨੈਕਸਟ ਵੀ ਰੋਮਾਂਸਵਾਦ ਦਾ ਮੋਢੀ ਕੌਣ ਹੈ ਵੀ? ਪ੍ਰੋਫੈਸਰ ਪੂਰਨ ਸਿੰਘ ਹੈ, ਪ੍ਰੋਫੈਸਰ ਮੋਹਨ ਸਿੰਘ ਹੈ, ਅੰਮ੍ਰਿਤਾ ਪ੍ਰੀਤਮ ਹੈ ਜਾਂ ਭਾਈ ਵੀਰ ਸਿੰਘ ਹੈ? ਰੋਮਾਂਸਵਾਦ, ਰੋਮਾਂਸਵਾਦ ਦਾ ਮੋਢੀ ਪੁੱਛਿਆ ਗਿਆ, ਮੋਢੀ, ਰੋਮਾਂਸਵਾਦ ਦਾ ਮੋਢੀ ਕੌਣ ਆ ਵੀ? ਜਲਦੀ ਜਲਦੀ, ਰੋਮਾਂਸਵਾਦ ਦਾ ਮੋਢੀ। ਰਮਨਦੀਪ ਸੱਤ ਨੰਬਰ ਘੱਟ ਗਏ ਸੀ। ਅੱਛਾ, ਪਹਿਲਾਂ ਪੀਐਸ ਟੈਟ ਚੋਂ ਕਹਿ ਰਹੇ ਹੋ ਨਾ? ਕੋਈ ਗੱਲ ਨਹੀਂ, ਇਸ ਵਾਰ ਮਿਹਨਤ ਕਰੋ ਵੀ, ਪ੍ਰਮਾਤਮਾ ਮਿਹਰ ਕਰੇਗਾ ਕਿ ਹੋ ਜਾਏਗਾ। ਅੱਛਾ, ਸਾਰੇ ਪੀਐਸ ਟੈਟ ਵਾਲੇ ਤਾਂ ਚੰਗੀ ਗੱਲ ਆ, ਕੋਈ ਗੱਲ ਨਹੀਂ। ਮੈਂ ਤੁਹਾਨੂੰ ਆਲਰੇਡੀ ਕਿਹਾ ਵੀ ਇਕੱਲੇ ਪੀਐਸ ਟੈਟ ਵਾਸਤੇ ਨਹੀਂ, ਕਲਾਸ ਨੂੰ ਹੋਰ ਵੀ ਕੋਈ ਕੋਈ ਵੀ ਦੇਖ ਸਕਦਾ। ਸੋ ਇਹਦਾ ਰਾਈਟ ਆਨਸਰ ਤੁਹਾਡਾ ਕੀ ਹੋਣਾ? ਇਹ ਹੋਊਗਾ ਪ੍ਰੋਫੈਸਰ ਪੂਰਨ ਸਿੰਘ ਨੂੰ ਰੋਮਾਂਸਵਾਦ ਦਾ ਮੋਢੀ ਮੰਨਿਆ ਜਾਂਦਾ, ਠੀਕ ਹੈ। ਰੋਮਾਂਟਿਕ ਕਵਿਤਾਵਾਂ ਦਾ ਮੋਢੀ ਰੋਮਾਂਸਵਾਦ ਦਾ, ਸਿੰਪਲ ਹੀ ਭਾਸ਼ਾ, ਪੂਰਨ ਸਿੰਘ। ਉਦੋਂ ਬਾਅਦ ਤੁਹਾਨੂੰ ਪਤਾ ਵੀ ਜਿਵੇਂ ਅੰਮ੍ਰਿਤਾ ਪ੍ਰੀਤਮ ਉਹ ਰੋਮਾਂਟਿਕਵਾਦੀ, ਰੋਮਾਂਟਿਕ ਅਤੇ ਪ੍ਰਗਤੀਵਾਦੀ ਧਾਰਾ ਚ ਆ ਜਾਂਦੇ ਆ, ਤੇ ਆਪਣਾ ਪ੍ਰੋਫੈਸਰ ਮੋਹਨ ਸਿੰਘ।
ਇਹ ਵੀ ਰੋਮਾਂਟਿਕ ਤੇ ਪ੍ਰਗਤਾ ਪ੍ਰਗਤੀਵਾਦੀ ਆ ਜਾਂਦੇ ਆ, ਹਨਾ। ਇਹ ਮੰਨ ਲੈ ਸਭ ਲੋ ਤਿੰਨੇ ਰੋਮਾਂਟਿਕ ਗੱਲ ਕਰਦੇ ਆ, ਇਹ ਰੋਮਾਂਸਵਾਦੀ ਤਿੰਨੋਂ ਗੱਲ ਕਰਦੇ ਆ, ਪਹਿਲੇ ਤਿੰਨ ਨੇ, ਠੀਕ ਹੈ। ਪਰ ਜਿਹੜੇ ਭਾਈ ਵੀਰ ਸਿੰਘ ਇਹ ਨਹੀਂ ਕਰਦੇ। ਇਹ ਕਿਹਦੀ ਗੱਲ ਕਰਦੇ ਆ? ਕਿਉਂਕਿ ਭਾਈ ਵੀਰ ਸਿੰਘ ਤੋਂ ਬਾਅਦ ਹੀ ਪੂਰਨ ਆਇਆ, ਤਾਂ ਪੂਰਨ ਬਾਅਦ ਚ ਆਇਆ, ਇਸ ਕਰਕੇ ਰੋਮਾਂਸਵਾਦ ਵੀ ਬਾਅਦ ਚ ਆਇਆ। ਹੁਣ ਜਿਹੜਾ ਭਾਈ ਵੀਰ ਸਿੰਘ ਹੈ, ਇਹ ਕਿਹਦੀ ਗੱਲ ਕਰਦਾ? ਇਹ ਰਹੱਸਵਾਦ ਦੀ ਗੱਲ ਕਰਦਾ, ਠੀਕ ਹੈ। ਇਹ ਰਹੱਸਵਾਦ ਦੀ ਗੱਲ ਕਰਦਾ ਆਪਣੀ ਕਵਿਤਾਵਾਂ 'ਚ, ਰਹੱਸਵਾਦੀ ਕਵੀ, ਇਸ ਲਈ ਰਾਈਟ ਆਨਸਰ ਇਹਦਾ ਆਉਣਾ ਸੀ ਆਪਣਾ ਏ। ਨੈਕਸਟ ਵੀ ਅਗਲਾ, ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ ਵੀ? ਹਾਂ, ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ? ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਕਦੋਂ ਹੋਈ ਵੀ? ਕਲਾਸ ਨੂੰ ਥੋੜਾ ਜਿਹਾ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਵੀ, ਕਿਉਂਕਿ ਆਪਣਾ ਨਾ ਥੋੜਾ ਜਿਹਾ ਚੈਨਲ ਦੀ ਜਿਹੜੀ ਰੀਚ ਉਹ ਬਹੁਤ ਡਾਊਨ ਚੱਲ ਰਹੀ ਹੈ, ਠੀਕ ਹੈ। ਤੇ ਆਪਾਂ ਇੱਕ ਤਾਂ ਥੋੜ੍ਹੀਆਂ ਜਿਹੀਆਂ ਕਲਾਸਾਂ ਆਪਣੀਆਂ ਕਿਸੇ ਵਜ੍ਹਾ ਕਰਕੇ ਪਿੱਛੇ ਰੁਕ ਗਈਆਂ ਸੀ, ਤੇ ਉਦੋਂ ਬਾਅਦ ਫਿਰ ਦੁਬਾਰਾ ਉਹਨਾਂ ਪ੍ਰੋਪਰ ਸਿਸਟਮ ਨਹੀਂ ਬਣ ਰਿਹਾ, ਤਾਂ ਆਪਾਂ ਕੋਸ਼ਿਸ਼ ਕਰ ਰਹੇ ਕਿ ਗੱਡੀ ਲਾਈਨ ਤੇ ਦੁਬਾਰਾ ਲਈਏ ਉਵੇਂ ਪਹਿਲਾਂ ਦੀ ਤਰ੍ਹਾਂ। ਇੱਕ ਆਪਣਾ WhatsApp ਦੀ ਪ੍ਰੋਬਲਮ ਆ ਰਹੀ ਹੈ, ਸਟੂਡੈਂਟ ਤੇ ਕਲਾਸ ਨਹੀਂ ਜਾਂਦੀ ਵੀ, ਹੈ ਨਾ। ਜਿਹੜੇ ਆਪਾਂ WhatsApp group ਬਣਾਏ ਹੋਏ ਸੀ ਉਹ ਮੰਨ ਲਓ ਇੱਕ ਮਹੀਨੇ ਲਈ ਬੈਨ ਨੇ, ਠੀਕ ਹੈ। ਤਾਂ ਕਰਕੇ ਜਿਹੜੀ ਆਪਾਂ ਮੈਸੇਜ ਸੈਂਡ ਕਰਦੇ ਉਹ ਨਹੀਂ ਜਾ ਰਿਹਾ, ਇਸ ਕਰਕੇ ਆਪਾਂ ਕਾਮਨ ਗਰੁੱਪ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕੁਛ ਨਾ ਕੁਛ ਨਵਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਆਨਸਰ ਤੁਹਾਡਾ ਕੀ ਹੋਣਾ? ਆਨਸਰ ਜਿੰਨਾ ਆਊਗਾ ਤੁਹਾਡਾ ਬੀ ਆਊਗਾ, ਬੀ, ਇਕੱਤੀ ਮਾਰਚ ਉੱਨੀ ਸੌ ਇਕੱਤੀ, ਠੀਕ ਹੈ ਵੀ। ਸੋ ਆਨਸਰ ਜਿੰਨਾ ਬੀ ਆ ਗਿਆ, ਵੈਰੀ ਗੁੱਡ। ਇਕੱਤੀ ਮਾਰਚ ਉੱਨੀ ਸੌ ਇਕੱਤੀ ਨੂੰ ਪ੍ਰੋਫੈਸਰ ਪੂਰਨ ਸਿੰਘ ਦੀ ਮੌਤ ਹੋਈ ਹੈ। ਨੈਕਸਟ ਵੀ, ਕਪੂਰ ਸਿੰਘ ਘੁੰਮਣ ਦੀ ਇਕਾਂਗੀ ਹੈ ਜੈਲਦਾਰ, ਇਹਦਾ ਪ੍ਰਕਾਸ਼ਿਤ ਵਰ੍ਹਾ ਜਾਂ ਸਾਲ ਕੀ ਹੈ ਵੀ? ਉੱਨੀ ਸੌ ਪੰਜਾਹ, ਉੱਨੀ ਸੌ ਛਪੰਜਾ, ਉੱਨੀ ਸੌ ਸਤਾਹਠ, ਉੱਨੀ ਸੌ ਅਠਾਹਠ। ਕਪੂਰ ਸਿੰਘ ਘੁੰਮਣ ਇਹ ਇਕਾਂਗੀਕਾਰ ਹੈ ਇੱਕ, ਠੀਕ ਹੈ। ਇਹਦੀ ਇਕਾਂਗੀ ਹੈ ਜੈਲਦਾਰ, ਇਹਦਾ ਪ੍ਰਕਾਸ਼ਿਤ ਸਾਲ ਜਾਂ ਪ੍ਰਕਾਸ਼ਿਤ ਵਰ੍ਹਾ ਕੀ ਹੈ? ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ ਵੀ ਖਿੱਚ ਕੇ ਸਪੀਡ ਨਾਲ। ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਕਰ ਲਿਓ, ਪੁਰਾਣੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਵੀ। ਬਈ ਤੁਸੀਂ ਵਧਣ ਦੀ ਬਜਾਏ ਘਟ ਰਹੇ ਹੋ ਨਾ, ਚਲੋ ਕੋਈ ਗੱਲ ਨਹੀਂ, ਇੱਛਾ ਤੁਹਾਡੀ ਹੈ, ਆਪਣਾ ਕੰਮ ਪੜ੍ਹਾਉਣਾ ਹੈ, ਤੁਹਾਡਾ ਕੰਮ ਪੜ੍ਹਨਾ, ਜਿਹਨੂੰ ਚੰਗਾ ਲੱਗਦਾ ਪੜ੍ਹ ਸਕਦਾ ਵੀ। ਆਨਸਰ ਵੀ ਆ ਗਿਆ, ਅਮਨਦੀਪ ਸਿੰਘ ਦਾ ਆ ਗਿਆ, ਨਵਜੋਤ ਕੌਰ ਦਾ ਆ ਗਿਆ, ਰਵਿੰਦਰ ਕੌਰ ਬੀ ਕਰੇ ਹੈਗੇ ਆ। ਤਾਂ ਰਾਈਟ ਆਨਸਰ ਤੁਹਾਡਾ ਕੀ ਹੋਣਾ? ਬੀ ਆਊਗਾ, ਬਿਲਕੁਲ ਸਹੀ ਹੈ, ਉੱਨੀ ਸੌ ਛਪੰਜਾ। ਨੈਕਸਟ, ਮੇਰਾ ਆਖਰੀ ਸਫਰਨਾਮਾ ਰਚਨਾ ਦਾ ਪ੍ਰਕਾਸ਼ਿਤ ਸਾਲ ਹੈ ਵੀ। ਮੇਰਾ ਆਖਰੀ ਸਫਰਨਾਮਾ, ਇਹ ਕੀ ਇੱਕ ਸਫਰਨਾਮਾ ਰਚਨਾ ਹੈ, ਮੇਰਾ ਆਖਰੀ ਸਫਰਨਾਮਾ, ਇਹਦਾ ਪ੍ਰਕਾਸ਼ਿਤ ਸਾਲ ਪੁੱਛਿਆ ਗਿਆ ਵੀ, ਠੀਕ ਹੈ। ਉੱਨੀ ਸੌ ਅੱਸੀ ਹੈ, ਉੱਨੀ ਸੌ ਸੱਤਰ ਹੈ, ਉੱਨੀ ਸੌ ਸੱਠ ਹੈ ਜਾਂ ਉੱਨੀ ਸੌ ਉਨਾਨਵੇਂ ਹੈ। ਹਾਂ, ਕਈ ਵਾਰੀ ਟੈਕਨੀਕਲ ਪ੍ਰੋਬਲਮ ਵੀ ਆ ਜਾਂਦੀ ਹੈ, ਸਟੂਡੈਂਟ ਆਟੋਮੈਟਿਕ ਘਟਦੇ ਆਟੋਮੈਟਿਕ ਵੱਧਦੇ ਆ ਵੀ। ਚਲੋ ਵੀ ਕਰੋ ਆਨਸਰ। ਕਈ ਵਾਰੀ ਕਲਾਸ ਸਟੂਡੈਂਟ ਜ਼ਿਆਦਾ ਹੁੰਦੇ, ਇੱਥੇ ਸ਼ੋਅ ਘੱਟ ਕਰਦਾ ਹੁੰਦਾ, ਠੀਕ ਹੈ। ਕਰ ਦੋ ਆਨਸਰ ਵੀ, ਕੀ ਰਹਿਣਾ? ਮੇਰਾ ਆਖਰੀ ਸਫਰਨਾਮਾ ਰਚਨਾ ਪ੍ਰਕਾਸ਼ਿਤ ਸਾਲ ਕੀ ਹੈ ਵੀ, ਤੇ ਨਾਲ ਦੀ ਨਾਲ ਕਮੈਂਟ ਕਰ ਦਿਓ ਹੈ ਕਿਸ ਦਾ ਵੀ। ਮੇਰਾ ਆਖਰੀ ਸਫਰਨਾਮਾ ਕਿਸ ਦੀ ਰਚਨਾ ਹੈ ਤੇ ਇਹਦਾ ਪ੍ਰਕਾਸ਼ਿਤ ਸਾਲ ਤਾਂ ਤੁਸੀਂ ਦੱਸਣਾ ਹੀ ਹੈ ਪ੍ਰਸ਼ਨ ਦੇ ਅਕੋਰਡਿੰਗ।
ਲਾਲ ਸਿੰਘ ਕਮਲਾ ਅਕਾਲੀ ਉੱਨੀ ਸੌ ਅੱਸੀ। ਠੀਕ ਹੈ ਵੀ, ਵੈਰੀ ਗੁੱਡ। ਸੋ ਆਨਸਰ ਤੁਹਾਡਾ ਏ। ਨੈਕਸਟ ਵੀ ਉਸ ਪਾਰ, ਉਸ ਪਾਰ ਇਹ ਕਹਾਣੀ ਦਾ ਨਾਮ ਹੈ, ਟਾਈਟਲ ਹੈ। ਉਸ ਪਾਰ ਕਹਾਣੀ ਕਹਿੰਦੇ ਕਿਸ ਦੀ ਹੈ ਵੀ? ਗੁਰਮੁਖ ਸਿੰਘ ਮੁਸਾਫਰ, ਰਘਵੀਰ ਢੰਡ, ਨੁਰੰਗ ਸਿੰਘ ਜਾਂ ਬਰਿਆਮ ਸੰਧੂ? ਕਰੋ ਆਨਸਰ ਵੀ, ਜਲਦੀ ਜਲਦੀ ਆਨਸਰ ਕਰਨ ਦੀ ਕੋਸ਼ਿਸ਼ ਕਰੋ, ਕੀ ਰਹੇਗਾ? ਸੋ ਰਾਈਟ ਆਨਸਰ ਤੁਹਾਡਾ ਕੀ ਹੋਣਾ? ਬੀ ਆਨਸਰ ਜਿਹਨਾਂ ਆ ਗਿਆ, ਵੈਰੀ ਗੁੱਡ, ਰਘਵੀਰ ਢੰਡ। ਨੈਕਸਟ ਅਗਲਾ ਪ੍ਰਸ਼ਨ, ਹਾਂ, ਉਸ ਪਾਰ ਕਹਾਣੀ ਦਾ ਪ੍ਰਕਾਸ਼ਿਤ ਸਾਲ ਕੀ ਹੈ ਵੀ? ਇਹਦਾ ਪ੍ਰਕਾਸ਼ਿਤ ਸਮਾਂ ਵੀ ਨਾਲ ਪੁੱਛਿਆ ਗਿਆ। ਕਰ ਦੋ ਆਨਸਰ ਵੀ। ਰਘਵੀਰ ਢੰਡ ਦੀ ਕਹਾਣੀ ਹੈ, ਇਹਦਾ ਪ੍ਰਕਾਸ਼ਿਤ ਸਾਲ ਦੱਸੋ ਜਲਦੀ ਕੀ ਰਹੇਗਾ? ਪ੍ਰਕਾਸ਼ਿਤ ਸਾਲ ਦੱਸ ਦੋ ਵੀ ਕੀ ਰਹੇਗਾ। ਸੋ ਰਾਈਟ ਆਨਸਰ ਤੁਹਾਡਾ ਕੀ ਹੋਣਾ? ਏ ਆਉਣਾ, ਬੀ ਆਉਣਾ, ਸੀ, ਡੀ, ਚਾਰ ਆਪਸ਼ਨਾਂ ਹੈਗੀਆਂ। ਤਾਂ ਉਸ ਪਾਰ ਕਹਾਣੀ ਦਾ ਪ੍ਰਕਾਸ਼ਿਤ ਸਾਲ ਕੀ ਹੋਣਾ? ਏ ਆਉਣਾ, ਉੱਨੀ ਸੌ ਪਚੱਤਰ। ਨੈਕਸਟ ਵੀ, ਹਾਂ, ਨੈਕਸਟ ਕਰਦੇ ਹਾਂ ਨੈਕਸਟ ਪ੍ਰਸ਼ਨ। ਨੈਕਸਟ ਤੋਂ ਪਹਿਲਾਂ ਦੱਸ ਦਈਏ ਵੀ ਤੁਹਾਡੇ ਸਾਹਮਣੇ ਟੈਲੀਗ੍ਰਾਮ ਚੈਨਲ ਹੈ, ਇਹਨੂੰ ਜੁਆਇਨ ਜ਼ਰੂਰ ਕਰ ਲਿਓ। ਟੈਲੀਗ੍ਰਾਮ ਚੈਨਲ ਦਾ ਲਿੰਕ ਜਿਹੜਾ ਤੁਹਾਨੂੰ ਕਮੈਂਟ ਬਾਕਸ 'ਚ ਮੈਂ ਹੁਣੇ ਦੇ ਦਿੰਦਾ, ਇੱਕ ਸੈਕਿੰਡ, ਸ਼ਾਇਦ ਦਿੱਤਾ ਸੀ ਪਹਿਲੇ ਲਿੰਕ, ਪਿੰਨ ਕਰਨਾ ਭੁੱਲ ਗਏ ਮੈਨੂੰ ਲੱਗਦਾ। ਹਾਂ, ਆਹ ਲਿੰਕ ਤੁਹਾਨੂੰ ਮਿਲ ਗਿਆ ਵੀ ਟੈਲੀਗ੍ਰਾਮ ਦਾ, ਇਹਨੂੰ ਜ਼ਰੂਰ ਜੁਆਇਨ ਕਰ ਲਓ ਟੈਲੀਗ੍ਰਾਮ ਨੂੰ, ਕਿਉਂਕਿ ਜਿਹੜੀ ਆਪਣੀ WhatsApp ਦੀ ਪ੍ਰੋਬਲਮ ਚੱਲ ਰਹੀ ਹੈ, ਤਾਂ ਹੁਣ ਜਿਹੜੀਆਂ ਕਲਾਸਾਂ WhatsApp ਤੇ ਕਈ ਵਾਰੀ ਨਹੀਂ ਆਉਂਦੀਆਂ, ਤਾਂ ਤੁਹਾਨੂੰ ਟੈਲੀਗ੍ਰਾਮ ਤੇ ਜਿਹੜੀਆਂ ਸੌ ਪਰਸੈਂਟ ਮਿਲਣਗੀਆਂ ਮਿਲਣਗੀਆਂ, ਠੀਕ ਹੈ। ਸੋ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਫ੍ਰੀ WhatsApp group 'ਚ ਵੀ ਐਡ ਕਰ ਲਿਆ ਜਾਊਗਾ, ਠੀਕ ਹੈ। ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਪੰਜਾਹ। ਤਾਂ ਹੁਣ ਵੀ ਜਿੰਨਾ ਟਾਈਮ ਆਪਣੇ ਪਹਿਲਾਂ ਵਾਲੇ ਜਿਹੜੇ ਬ੍ਰੌਡਕਾਸਟ ਬ੍ਰੌਡਕਾਸਟ ਗਰੁੱਪ ਸੀ ਉਹ ਨਹੀਂ ਚੱਲ ਰਹੇ, ਤਾਂ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਾਂ ਕਾਮਨ ਗਰੁੱਪ 'ਚ ਐਡ ਕਰਾਂਗੇ। ਜਿਹੜੇ ਵੀ ਨੰਬਰ ਸਟੂਡੈਂਟ ਭੇਜਣਗੇ, ਆਪਣਾ ਨਾਮ ਲਿਖ ਦਿਓ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਚਾਰ ਚੀਜ਼ਾਂ ਲਿਖ ਕੇ ਭੇਜ ਦਿਓ, ਤੁਹਾਨੂੰ ਕਾਮਨ ਗਰੁੱਪ ਦੇ ਵਿੱਚ ਐਡ ਕਰ ਲਿਆ ਜਾਊਗਾ, ਠੀਕ ਹੈ ਵੀ। ਸੋ ਬਹੁਤ ਸਾਰੇ ਸਟੂਡੈਂਟ ਐਡ ਹੋ ਚੁੱਕੇ ਆ। ਇਹ ਤੁਹਾਡੇ ਸਾਹਮਣੇ ਕੋਰਸ ਆ ਵੀ ਕਾਮਨ ਕੋਰਸ, ਜਿਹੜਾ ਕਿ ਨੱਬੇ ਅੰਕਾਂ ਵਾਲਾ ਕੋਰਸ ਹੈ ਪੀਐਸ ਟੈਟ ਵਾਲਿਆਂ ਵਾਸਤੇ, ਚਾਹੇ ਈਟੀਟੀ ਵਾਲੇ ਹੋ, ਚਾਹੇ ਬੀਐਡ ਵਾਲੇ ਹੋ, ਸੀ ਡੀ ਪੀ, ਪੰਜਾਬੀ, ਇੰਗਲਿਸ਼, ਤਿੰਨ ਸਬਜੈਕਟ ਮਿਲਦੇ ਆ ਤੁਹਾਨੂੰ। ਤਿੰਨੇ ਸਬਜੈਕਟਾਂ ਦੀ theory, video lecture, mock test, P Y Q ਸਭ ਕੁਝ ਮਿਲੂਗਾ, ਠੀਕ ਹੈ। ਇਸ ਐਪ ਦੇ ਉੱਪਰ ਇਹ ਕੋਰਸ ਪ੍ਰੋਵਾਈਡ ਹੋਣਗੇ ਤੇ ਇਹ ਕੋਰਸ ਤੁਸੀਂ ਬਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਫੁੱਲ ਕੋਰਸ ਤੁਸੀਂ ਲੈਣਾ, ਚਾਹੇ ਈਟੀਟੀ ਵਾਲੇ ਹੋ, ਚਾਹੇ ਬੀਐਡ ਵਾਲੇ ਹੋ, ਠੀਕ ਹੈ। ਤਾਂ ਬੀਐਡ ਵਾਲਿਆਂ ਵਾਸਤੇ S S T Hindi, S S T Punjabi, S S T English, ਤੁਹਾਡਾ ਕੋਈ ਵੀ ਜਿਹੜਾ ਉਹ ਹੈਗਾ ਕੰਬੀਨੇਸ਼ਨ ਆ, ਉਹਦੇ ਅਕੋਰਡਿੰਗ ਤੁਸੀਂ ਆਹ ਕੋਰਸ ਲੈ ਸਕਦੇ ਹੋ। ਫੁੱਲ ਕੋਰਸ ਡੇਢ ਸੌ ਅੰਕਾਂ ਦੀ ਕੰਪਲੀਟ ਤਿਆਰੀ ਤੇ ਪੀਐਸ ਟੈਟ ਵਨ ਵਾਲੇ ਪੇਪਰ ਈਟੀਟੀ ਵਾਲੇ ਡੇਢ ਸੌ ਅੰਕਾਂ ਦੀ ਕੰਪਲੀਟ ਤਿਆਰੀ, ਆਹ ਕੋਰਸ ਲੈ ਸਕਦੇ ਹੋ। ਬੈਸਟ ਤਰੀਕੇ ਨਾਲ ਆਪਣਾ ਤੁਸੀਂ ਤਿਆਰੀ ਕਰ ਸਕਦੇ ਹੋ, ਜਿੱਥੇ ਕਿ ਤੁਹਾਨੂੰ ਆਲਰੇਡੀ ਹੀ ਅੱਸੀ ਪਰਸੈਂਟ ਜਿਹੜਾ ਆਪਣੇ ਵੱਲੋਂ ਆਫ ਹੈ। ਧੰਨਵਾਦ ਵੀ, ਅੱਜ ਦੀ ਕਲਾਸ 'ਚ ਮਿਲਾ ਇੰਨਾ ਹੀ ਰਹਿਣਾ, ਠੀਕ ਹੈ। ਹਾਲੇ ਤੱਕ ਤੁਸੀਂ ਟੈਲੀਗ੍ਰਾਮ ਨਹੀਂ ਜੁਆਇਨ ਕੀਤਾ, ਜੁਆਇਨ ਕਰੋ, ਕਮੈਂਟ ਬਾਕਸ 'ਚ ਲਿੰਕ ਤੁਹਾਨੂੰ ਮਿਲ ਚੁੱਕਿਆ। WhatsApp ਤੇ ਜੁੜਨ ਵਾਸਤੇ ਨਾਮ, ਸਬਜੈਕਟ, ਡਿਸਟ੍ਰਿਕਟ, ਜੈਂਡਰ, ਕਿਉਂਕਿ ਤੁਹਾਨੂੰ ਫ੍ਰੀ ਕਲਾਸਾਂ ਦੀ ਜਿਹੜੀ ਇਨ ਫਿਊਚਰ ਜਿਹੜੀ ਇਨਫੋਰਮੇਸ਼ਨ ਹੈ ਜਾਂ ਪੀਐਸ ਟੈਟ ਸੰਬੰਧੀ ਇਨਫੋਰਮੇਸ਼ਨ ਹੈ, ਉਹ ਤੁਹਾਨੂੰ ਮਿਲਦੀ ਰਹਿਣੀ ਹੈ ਵੀ, ਠੀਕ ਆ। ਕਿੱਦਾਂ ਰਾਹੀਂ? ਇਹ ਦੋਨੇ ਪਲੇਟਫਾਰਮ ਰਾਹੀਂ, ਇਸ ਲਈ ਦੋਨੇ ਪਲੇਟਫਾਰਮ ਦੇ ਨਾਲ ਜੁੜਨਾ ਲਾਜ਼ਮੀ ਹੈ। ਧੰਨਵਾਦ ਵੀ, ਮਿਲਾਂਗੇ ਰਾਤੀ ਸਾਢੇ ਸੱਤ ਵਜੇ।
ਸੀ ਡੀ ਪੀ ਦੀ ਕਲਾਸ 'ਚ। ਪਰ ਉਦੋਂ ਪਹਿਲਾਂ ਐਸ ਐਸ ਟੀ ਵਾਲਿਆਂ ਵਾਸਤੇ ਛੇ ਪੰਦਰਾਂ ਤੇ ਕਲਾਸ ਹੋਏਗੀ ਮਨਪ੍ਰੀਤ ਮੈਡਮ ਵਾਲੀ, ਉਹ ਜ਼ਰੂਰ ਦੇਖਿਓ। ਓਕੇ ਵੀ, ਟੇਕ ਕੇਅਰ, ਬਾਏ ਬਾਏ।